ਪੱਗ ਤੇਰੀ ਕੀ ਜਹਾਂਗੀਰ ਦੀ। ਇੰਨੀ ਬੁਲੰਦ ਆਵਾਜ਼ ਦੇ ਵਿੱਚ ਇਹ ਸ਼ਬਦ ਬੋਲਿਆ, ਨੌਜਵਾਨਾਂ ਦੇ ਅੰਦਰ ਜੋਸ਼ ਪੈਦਾ ਹੋ ਗਿਆ। ਉੱਥੇ ਢਾਡੀ ਨੱਥਾ ਤੇ ਅਬਦੁੱਲਾ ਜੀ ਨੇ ਇੱਕ ਗੱਲ ਕਹੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਤੇਰੀ ਪੱਗ ਦਾ ਮੁਕਾਬਲਾ ਜਹਾਂਗੀਰ ਦੀ ਪੱਗ ਵੀ ਨਹੀਂ ਕਰ ਸਕਦੀ। ਚੇਤੇ ਰੱਖਿਓ, ਬਹੁਤ ਵੱਡੀ ਗੱਲ ਹੈ। ਮੈਂ ਕਈ ਵਾਰੀ ਸੋਚਦਾ ਵੀ ਅੱਜ ਦੇ ਦੌਰ ਦੇ ਵਿੱਚ ਇੱਕ ਗੱਲ ਚੱਲ ਪਈ ਜੀ, ਦਸਤਾਰ ਮੁਕਾਬਲਾ ਹੈ। ਹੁਣ ਦਸਤਾਰ ਮੁਕਾਬਲੇ ਵਿੱਚ ਕੀ ਵੇਖਿਆ ਜਾਂਦਾ ਹੈ? ਵੀ ਇਹਨੇ ਦਸਤਾਰ ਕਿੰਨੀ ਸੋਹਣੀ ਬੰਨ੍ਹੀ ਹੈ, ਇਹਨੇ ਦਸਤਾਰ ਦੇ ਕਿੰਨੇ ਪੇਚ ਬਣਾਏ ਨੇ, ਇਹਨੇ ਦਸਤਾਰ ਦਾ ਕਿੰਨਾ ਵਧੀਆ ਡਿਜ਼ਾਈਨ ਬਣਾਇਆ। ਉਹ ਡਿਜ਼ਾਈਨ ਵੇਖ ਕੇ ਹੀ ਆਪਾਂ ਕਹਿੰਦੇ ਆ ਜੀ ਇਹਨੇ ਵੱਧ ਤੋਂ ਸੋਹਣੀ ਪੱਗ ਬੰਨ੍ਹੀ ਹੈ, ਇਹਨੂੰ ਫਸਟ ਨੰਬਰ। ਪਰ ਇੱਥੇ ਗੱਲ ਦਸਤਾਰ ਦੀ ਨਹੀਂ, ਇੱਥੇ ਦਸਤਾਰ ਦੇ ਥੱਲੇ ਕਿਰਦਾਰ ਦੀ ਗੱਲ ਹੈ, ਇੱਥੇ ਦਸਤਾਰ ਦੇ ਥੱਲੇ ਵਿਚਾਰ ਦੀ ਗੱਲ ਹੈ। ਹੋ ਸਕਦਾ ਹੈ ਸਮੇਂ ਦਾ ਬਾਦਸ਼ਾਹ, ਉਹਦੀ ਪੱਗ ਦਾ ਕੱਪੜਾ ਬੜਾ ਮਹਿੰਗਾ ਹੋਵੇਗਾ, ਉਹਦੀ ਪੱਗ ਦੇ ਵਿੱਚ ਡਿਜ਼ਾਈਨ ਬੜਾ ਵਧੀਆ ਹੋ ਸਕਦਾ ਹੈ, ਉਹਦੀ ਪੱਗ ਦੇ ਉੱਪਰ ਬੜੇ ਹੀਰੇ ਜ਼ਵਰਾਤ ਲੱਗੇ ਹੋ ਸਕਦੇ ਨੇ, ਪਰ ਧਿਆਨ ਮਾਰਿਓ, ਢਾਡੀ ਨੱਥਾ ਤੇ ਅਬਦੁੱਲਾ ਜੀ ਕਹਿੰਦੇ ਪੱਗ ਦੀ ਗੱਲ ਨਹੀਂ, ਇਸ ਪੱਗ ਦੇ ਥੱਲੇ ਕਿਰਦਾਰ ਦੀ ਗੱਲ ਹੈ, ਇਸ ਪੱਗ ਦੇ ਥੱਲੇ ਵਿਚਾਰ ਦੀ ਗੱਲ ਹੈ। ਅੱਜ ਆਹੀ ਗੱਲਾਂ ਤੇ ਵੇਖਣੀਆਂ ਸੇ। ਕਈ ਵਾਰੀ ਮੈਂ ਹਰਮੰਦਰ ਸਾਹਿਬ ਦੇ ਉੱਪਰ ਉੱਨੀ ਸੌ ਪੰਜਾਹ ਉਣੰਜਾ ਦੇ ਕਰੀਬ ਜਿਹੜੇ ਬੱਚੇ ਜਾਂਦੇ ਸੀ ਨਾ, ਕਦੇ ਉਹਨਾਂ ਦੀਆਂ ਪੱਗਾਂ ਵੇਖਿਓ, ਉਹਨਾਂ ਦੀਆਂ ਪੱਗਾਂ ਵੇਖਿਓ। ਉਹ ਛੋਟੀਆਂ ਛੋਟੀਆਂ ਪੰਜ ਪੰਜ ਛੇ ਛੇ ਸਾਲਾਂ ਦੀਆਂ ਉਮਰਾਂ ਦੇ ਬੱਚੇ ਵੀ ਵਿੰਗੀਆਂ ਟੇਢੀਆਂ ਪੱਗਾਂ ਬੰਨ੍ਹੀ ਫਿਰਦੇ ਨੇ। ਉਹਨਾਂ ਪੱਗਾਂ ਦੇ ਵਿੱਚ ਗੁਰੂ ਦਾ ਪਿਆਰ ਸੀ, ਉਹਨਾਂ ਪੱਗਾਂ ਦੇ ਵਿੱਚ ਗੁਰੂ ਦਾ ਦੀਦਾਰ ਸੀ, ਉਹਨਾਂ ਪੱਗਾਂ ਦੇ ਵਿੱਚ ਗੁਰੂ ਦਾ ਸਤਿਕਾਰ ਸੀ, ਉਹਨਾਂ ਪੱਗਾਂ ਦੇ ਵਿੱਚ ਗੁਰੂ ਦਾ ਕਿਰਦਾਰ ਸੀ। ਜਿਹੜਾ ਵੀ ਵੇਖਦਾ ਸੀ ਉਹਨਾਂ ਨੂੰ ਗੁਰੂ ਦੇ ਦਰਸ਼ਨ ਹੋ ਜਾਂਦੇ ਸੀ। ਅੱਜ ਤੇ ਦਾੜ੍ਹਾ ਮੁਨਾਇਆ ਹੁੰਦਾ ਤੇ ਪੱਗ ਇੰਨੀ ਵਧੀਆ ਬੰਨ੍ਹੀ ਹੋਈ। ਅੱਜ ਤੇ ਪੱਗਾਂ ਬੜੀਆਂ ਸੋਹਣੀਆਂ, ਪਰ ਸ਼ਰਾਬਾਂ ਪੀਂਦੇ ਫਿਰਦੇ ਨੇ, ਅਨੇਕਾਂ ਭੈੜੀਆਂ। ਇਹ ਗੱਲਾਂ ਕੀ ਨੇ ਵੀ ਇਹ ਦਸਤਾਰ ਮੁਕਾਬਲਾ ਨਹੀਂ, ਦਸਤਾਰ ਦਾ ਕੋਈ ਮੁਕਾਬਲਾ ਨਹੀਂ ਹੁੰਦਾ, ਗੱਲ ਤੇ ਕਿਰਦਾਰ ਦੀ ਹੈ। ਅਖੀਰਲੀ ਬੇਨਤੀ ਕਹਿ ਕੇ ਖਿਮਾ ਦਾ ਜਾਚਕ ਹੋਵਾਂ।